ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ Janvar mehkama ਦੇ। ਅੱਜ ਜਿਹੜੀ ਆਪਾਂ ਤੁਹਾਡੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ, ਉਹ ਗੱਲਬਾਤ ਆ ਦੇਸੀ ਤੇ ਫਾਰਮੀ ਅੰਡੇ 'ਚ ਆਪਾਂ ਪਰਖ ਕਿਵੇਂ ਕਰ ਸਕਦੇ ਹਾਂ। ਸੋ ਕਈ ਵੀਰ ਮਾਰਕੀਟ 'ਚੋਂ ਅੰਡੇ ਲਿਆਉਂਦੇ ਨੇ, ਉਹ 'ਤੇ ਕਲਰ ਵਗੈਰਾ ਚਾੜ੍ਹਦੇ ਨੇ ਚਾਹ ਪੱਤੀ 'ਚ ਉਬਾਲ ਕੇ ਜਾਂ ਕੁਛ ਹੋਰ ਲੱਲਾ ਭੱਬਾ ਕਰਕੇ, ਤੇ ਉਹ ਆਪਾਂ ਨੂੰ ਦੇਸੀ ਅੰਡੇ ਕਹਿ ਕੇ ਵੇਚ ਦਿੰਦੇ ਨੇ। ਪਰ ਆਪਾਂ ਉਹਦੀ ਪਰਖ ਕਿਵੇਂ ਕਰ ਸਕਦੇ ਹਾਂ, ਉਹ ਤੁਹਾਨੂੰ ਅੱਜ ਆਪਾਂ ਵੀਡੀਓ 'ਚ ਦਿਖਾਉਣ ਜਾ ਰਹੇ ਹਾਂ। ਸੋ ਆਜੋ ਆਪਾਂ ਤੁਹਾਨੂੰ ਵੀਡੀਓ 'ਚ ਦਿਖਾਉਣੇ ਆ। ਜਿਸ ਤਰ੍ਹਾਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਆਪਣੇ ਕੋਲ ਦੋ ਦੇਸੀ ਅੰਡੇ ਨੇ ਤੇ ਦੋ ਆ ਫਾਰਮੀ ਅੰਡੇ ਨੇਗੇ। ਆਪਾਂ ਅੱਜ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਕਿਵੇਂ ਇਹਨਾਂ ਦੀ ਪਰਖ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਜਿਹੜਾ ਫਾਰਮੀ ਅੰਡਾ, ਉਹਨੂੰ ਕੌਲੀ 'ਚ ਭੰਨ ਕੇ ਪਾਵਾਂਗੇ ਇਸ ਤਰ੍ਹਾਂ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਇਹ ਤੋਂ ਬਾਅਦ ਆਪਾਂ ਇਸ ਕੌਲੀ 'ਚ ਜਿਹੜਾ ਪਾਵਾਂਗੇ ਫਾਰਮੀ ਅੰਡਾ ਪਾਵਾਂਗੇ ਭੰਨ ਕੇ, ਦੇਸੀ ਅੰਡਾ ਪਾਵਾਂਗੇ, ਮਾਫ ਕਰਿਓ। ਹੁਣ ਤੁਸੀਂ ਇਹਦਾ ਇਹ ਜਿਹੜਾ ਇਹ ਭਾਗ ਹੈ ਨਾ, ਪ੍ਰੋਟੀਨ ਭਾਗ ਕਹਿੰਦੇ ਕਹਿੰਦੇ ਆ, ਇਹ ਫੈਟ ਹੁੰਦੀ ਹੈ, ਪ੍ਰੋਟੀਨ ਹੁੰਦਾ। ਇਹਦਾ ਜਿਹੜਾ ਪ੍ਰੋਟੀਨ ਆ ਦੇਖੋ ਕਿੰਨਾ ਹਲਕਾ ਹੈਗਾ, ਦੇਖੋ ਉਹੀ ਫੈਲ ਗਿਆ। ਹੁਣ ਇਹਦਾ ਪ੍ਰੋਟੀਨ ਦੇਖੋ ਕਿੰਨਾ ਗਾੜਾ ਹੈਗਾ, ਦੇਖੋ ਦੇਖੋ ਇਹਦਾ ਪ੍ਰੋਟੀਨ ਕਿੰਨਾ ਗਾੜਾ ਤੁਸੀਂ ਦੇਖ ਸਕਦੇ ਹੋ, ਕੈਮਰੇ 'ਚ ਤੁਹਾਨੂੰ ਸਾਫ਼ ਦਿਖਾਈ ਦਿੰਦਾ ਹੋਊਗਾ। ਤੇ ਜਿਹੜੀ ਇਹਦੀ ਗੋਲੀ ਆ, ਤੇ ਇਹ ਇਸ ਕਲਰ ਦੀ ਹੁੰਦੀ ਆ ਤੇ ਇਹ ਗੋਲੀ ਇਹਦੀ ਇਸ ਕਲਰ ਦੀ ਹੁੰਦੀ ਆ। ਸੋ ਤੁਸੀਂ ਇਹ ਮੋਟੇ ਜਿਹੇ ਤੌਰ ਤੇ ਪਰਖ ਕਰ ਸਕਦੇ ਹੋ। ਇਹਦੀ ਜਿਹੜੀ ਪ੍ਰੋਟੀਨ ਆ ਦੇਖੋ ਕਿੰਨਾ ਗਾੜਾ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਇਹ ਤਾਂ ਜਿਹੜਾ ਡਾਰਕ ਯੈਲੋ ਆ, ਇਹ ਜਿਹੜਾ ਲਾਈਟ ਯੈਲੋ ਆ, ਇਹ ਵੀ ਇਹਦੀ ਜਰਦੀ 'ਚ ਫਰਕ ਹੁੰਦਾ, ਜਿਹੜੀ ਅੰਦਰਲੀ ਗੋਲੀ ਕਹਿ ਲਓ, ਜਰਦੀ ਕਹਿ ਲਓ। ਸੋ ਆਪਾਂ ਇਸ ਤਰ੍ਹਾਂ ਇਹਦੀ ਆਪਾਂ ਪਰਖ ਕਰ ਸਕਦੇ ਹਾਂ। ਦੂਸਰੀ ਜਿਹੜੀ ਪਰਖ ਆ, ਜਿਹੜਾ ਇਹਦਾ ਛਿਲਕਾ ਹੁੰਦਾ, ਜਦੋਂ ਆਪਾਂ ਤੋੜਾਂਗੇ ਨਾ ਤੇ ਬਹੁਤ ਹਾਰਡ ਲੱਗੂਗਾ, ਸਖਤ ਹੋਊਗਾ। ਜਿਹੜਾ ਇਹਦਾ ਛਿਲਕਾ ਇਹ ਬਿਲਕੁਲ ਇਸ ਤਰ੍ਹਾਂ ਟੁੱਟੂ। ਲਓ ਜੀ, ਇਹ ਦੋ ਤਿੰਨ ਚੀਜ਼ਾਂ ਤੋਂ ਆਪਾਂ ਇਸ ਦੀ ਪਰਖ ਕਰ ਸਕਦੇ ਹਾਂ। ਸੋ ਆਪਾਂ ਸਰਦੀਆਂ 'ਚ ਆਪਣੇ ਬੱਚਿਆਂ ਨੂੰ ਵੀ ਦੇਸੀ ਅੰਡੇ ਖਵਾਉਂਦੇ ਹਾਂ, ਆਪ ਵੀ ਖਾਂਦੇ ਹਾਂ। ਸੋ ਆਪਾਂ ਜੇ ਵਧੀਆ ਚੀਜ਼ ਖਾਵਾਂਗੇ, ਹੈਲਥੀ ਵੀ ਰਹਾਂਗੇ ਤੇ ਆਪਾਂ ਨੂੰ ਕੋਈ ਬਿਮਾਰੀਆਂ ਵੀ ਨਹੀਂ ਲੱਗਣਗੀਆਂ। ਜਦੋਂ ਆਪਾਂ ਕੋਈ ਵੀ ਚੀਜ਼ ਲੈਣੀ ਆ ਇੱਦਾਂ ਦੀ, ਠੀਕ ਆ ਨਾ, ਖਾਸ ਕਰਕੇ ਜਿੱਦਾਂ ਅੰਡੇ ਦੀ ਗੱਲ ਕਰ ਰਹੇ ਹਾਂ ਆਪਾਂ, ਸੋ ਆਪਾਂ ਬਹੁਤ ਸੋਚ ਸਮਝ ਕੇ ਆਪਾਂ ਚੀਜ਼ ਖਰੀਦਣੀ ਆ ਤਾਂ ਜੋ ਆਪਾਂ ਸਹੀ ਚੀਜ਼ ਖਾ ਸਕੀਏ। ਸੋ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਨੂੰ ਪਤਾ ਆਪਾਂ ਪਹਿਲਾਂ ਵੀ ਤੁਹਾਡੇ ਲਈ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਟਾਈਮ ਟੂ ਟਾਈਮ। ਸੋ ਤੁਸੀਂ ਚੈਨਲ ਨੂੰ ਬਹੁਤ ਪਿਆਰ ਦਿੰਦੇ ਹੋਗੇ। ਉਸ ਤੋਂ ਇੱਕ ਗੱਲ ਹੋਰ ਸੀ, ਇੱਕ ਵੀਰ ਨੇ ਮੈਨੂੰ ਮੈਸੇਜ ਕੀਤਾ, ਕਹਿੰਦਾ ਵੀਰੇ ਤੁਸੀਂ ਫੇਸ ਕਿਉਂ ਨਹੀਂ ਸ਼ੋਅ ਕਰਦੇ? ਚਲੋ ਅੱਜ ਬਹਾਨੇ ਨਾਲ ਆਪਾਂ ਵੀਡੀਓ ਬਣਾਈ, ਆਪਣਾ ਫੇਸ ਵੀ ਸ਼ੋਅ ਹੋ ਗਿਆ, ਠੀਕ ਆ ਨਾ। ਸੋ ਤੁਸੀਂ ਚੈਨਲ ਨੂੰ ਬਹੁਤ ਪਿਆਰ ਦਿੰਦੇ ਹੋ, ਇਸ ਤਰ੍ਹਾਂ ਹੀ ਪਿਆਰ ਬਣਾਈ ਰੱਖੋ। ਉਹ ਅੱਗੇ ਤੋਂ ਵੀ ਅਸੀਂ ਤੁਹਾਨੂੰ ਵਧੀਆ ਵਧੀਆ ਇਸ ਤਰ੍ਹਾਂ ਦੀਆਂ ਵੀਡੀਓ ਲਿਆਉਂਦੇ ਰਹਾਂਗੇ। ਸੋ ਕੈਮਰੇ ਤੇ ਮੇਰੀ ਪਹਿਲੀ ਵੀਡੀਓ ਆ, ਜੇ ਕੋਈ ਕਮੀ ਰਹਿ ਗਈ ਤਾਂ ਮਾਫੀ ਚਾਹੁੰਦੇ ਆ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।